Chandigarh ਦੀ ਸਾਲਾਂ ਪੁਰਾਣੀ FurnitureMarket ਫਿਲਹਾਲ ਬੁਲਡੋਜ਼ਰ ਚੱਲਣ ਤੋਂ ਬਾਅਦ ਕਿਸ ਤਰੀਕੇ ਦੇ ਸਿਚੁਏਸ਼ਨ ਹੈ, ਕਿਸ ਤਰੀਕੇ ਦੇ ਹਾਲਾਤ ਨੇ, ਇਹ ਤਸਵੀਰਾਂ ਜਿਹੜੀਆਂ ਨੇ ਦੇਖੋ ਵੀ ਹਰੇਕ ਤਰਫ ਅ, ਨਗਰ ਨਿਗਮ ਵਿਭਾਗ ਔਰ ਵਲੰਟੀਅਰ ਜਿਹੜੇ ਨੇ, ਜਿਹੜੇ ਸਿਵਲ ਡਿਫੈਂਸ ਦੇ ਲੋਕ ਨੇ, ਉਹ ਵੀ ਫਿਲਹਾਲ ਇਸ ਜਗ੍ਹਾ ਦੇ ਉੱਪਰ ਪਹੁੰਚੇ ਔਰ ਨਾਲ ਦੀ ਨਾਲ ਇੱਥੇ ਜਿਹੜੇ ਬੁਲਡੋਜ਼ਰ ਚੱਲ ਰਹੇ ਨੇ, ਕਿਉਂਕਿ ਅ, ਫਿਲਹਾਲ ਇਹ ਵੀ ਅ, ਲਗਭਗ ਤਿੰਨ ਚਾਰ ਦਿਨ ਤੋਂ ਪਹਿਲਾਂ ਹੀ ਅਨਾਉਂਸਮੈਂਟ ਜਿਹੜੀ ਹੈ ਉਹ ਕੀਤੀ ਜਾ ਰਹੀ ਸੀ ਕਿ ਜਿਹੜੀ ਇਹ FurnitureMarket ਹੈ ਇਸ ਨੂੰ ਖਾਲੀ ਕੀਤਾ ਜਾਵੇ। ਪਰ ਦੂਸਰੇ ਪਾਸੇ ਕਿਉਂਕਿ ਸਰਕਾਰ ਦੇ ਅ, ਦਾ ਕਹਿਣਾ ਹੈ ਕਿ ਇਹ ਕਬਜ਼ੇ ਦੀ ਜ਼ਮੀਨ ਦੇ ਉੱਪਰ ਬਣੀ ਹੋਈ ਹੈ ਔਰ ਕਈ ਹਜ਼ਾਰ ਕਰੋੜ ਦੀ ਜ਼ਮੀਨ ਜਿਹੜੀ ਹੈ ਹੁਣ ਇਹ ਪ੍ਰਸ਼ਾਸਨ ਅ, ਦੇ ਵੱਲੋਂ ਆਪਣੇ ਕਬਜ਼ੇ 'ਚ ਲੈ ਲਈ ਗਈ। ਔਰ ਜਿਹੜੇ ਵੀ ਇੱਥੇ ਦੁਕਾਨਾਂ ਸੀਗੀਆਂ, ਕਿਉਂਕਿ ਸਾਲਾਂ ਪੁਰਾਣੀ ਇਹ ਤਰਵੰਜਾ ਚੁਰੰਜਾ ਸੈਕਟਰ ਦੇ ਨਾਲ ਬਣੀ ਮਾਰਕੀਟ ਫਿਲਹਾਲ ਅ, ਕਿਸ ਕਦਰ ਇਸ ਨੂੰ ਪ੍ਰਸ਼ਾਸਨ ਦੇ ਪੀਲੇ ਪੰਜੇ ਹੇਠ ਦਬਾਇਆ ਜਾ ਰਿਹਾ ਹੈ ਔਰ ਮਾਰਕੀਟ ਨੂੰ ਬਿਲਕੁਲ ਖਤਮ ਕਰ ਦਿੱਤਾ ਜਾ ਰਿਹਾ। ਵੱਡੀ ਗਿਣਤੀ ਦੇ ਵਿੱਚ ਜਿੱਥੇ ਪੁਲਿਸ ਫੋਰਸ ਵੀ ਤਾਇਨਾਤ ਕੀਤੀ ਗਈ ਹੈ ਔਰ ਇਹ ਐਕਸ਼ਨ ਜਿਹੜਾ ਸਵੇਰ ਤੋਂ ਸ਼ੁਰੂ ਹੋਇਆ ਔਰ ਹਰੇਕ ਮਾਰਕੀਟ ਜਿਹੜੀ ਹੈ, ਹਰੇਕ ਦੁਕਾਨ ਜਿਹੜੀ ਹੈ ਉਸ ਨੂੰ ਇੱਥੋਂ ਖੁਲਵਾਇਆ ਜਾ ਰਿਹਾ। ਔਰ ਨਾਲ ਦੀ ਨਾਲ ਜਿਸ ਜਗ੍ਹਾ ਦੇ ਉੱਪਰ ਫਿਲਹਾਲ ਜਿਹੜੇ ਰਹਿ ਗਏ ਨੇ ਤਾਂ ਉਹਨਾਂ ਦਾ ਸਮਾਨ ਸਵੇਰ ਤੋਂ ਹੀ ਬਾਹਰ ਰਖਵਾਉਣਾ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ ਸੀਗਾ। ਲਗਭਗ ਅੱਠ ਵਜੇ ਤੋਂ ਚੱਲੇ ਇਸ ਐਕਸ਼ਨ ਦੇ ਵਿੱਚ ਤਕਰੀਬਨ ਹਜ਼ਾਰ ਤੋਂ ਪੰਦਰਾਂ ਸੌ ਪੁਲਿਸ ਮੁਲਾਜ਼ਮ ਨੇ ਔਰ ਉਸ ਤੋਂ ਇਲਾਵਾ ਸਿਵਲ ਡਿਫੈਂਸ ਤੇ ਔਰ ਨਾਲ ਦੇ ਨਾਲ ਬਾਕੀ ਜਿਹੜੇ ਕਾਰਪੋਰੇਸ਼ਨ ਔਰ ਕਿਊਆਰਟੀ ਟੀਮ ਜਿਹੜੀਆਂ ਨੇ ਉਹ ਸ਼ਾਮਲ ਨੇ। ਇਹ ਤਸਵੀਰਾਂ ਜਿਹੜੀਆਂ ਨੇ ਫਿਲਹਾਲ ਲਗਭਗ ਚਾਲੀ ਤੋਂ ਪੰਜਾਹ ਪਰਸੈਂਟ ਹਿੱਸਾ ਜਿਹੜਾ ਇਸ ਤੱਕ ਤੋੜ ਦਿੱਤਾ ਗਿਆ ਔਰ ਕਈ ਦੁਕਾਨਾਂ ਜਿਹੜੀਆਂ ਨੇ ਜਾਂ ਗੋਦਾਮ ਕਹਿ ਲਈਏ ਵੀ ਜਿਨ੍ਹਾਂ ਦੇ ਵਿੱਚ ਅਜੇ ਸਮਾਨ ਬਚਿਆ ਹੈ ਤਾਂ ਉਹਨਾਂ ਨੂੰ ਸਮਾਨ ਬਾਹਰ ਕਢਵਾਉਣ ਦੇ ਲਈ ਲਗਾਤਾਰ ਆਦੇਸ਼ ਜਿਹੜੇ ਨੇ ਉਹ ਦਿੱਤੇ ਜਾ ਰਹੇ ਨੇ। ਔਰ ਜਿਸ ਪਾਸੇ ਤੋਂ ਹੁਣ ਇਹ ਸਿਚੁਏਸ਼ਨ ਜਿਹੜੀ ਹੈ ਬਣੀ ਹੋਈ ਹੈ, ਜਿਸ ਪਾਸੇ ਵੱਲ ਵੀ ਲੋਕ ਹਲੇ ਮਨਾ ਕਰ ਰਹੇ ਤਾਂ ਉਹਨਾਂ ਦੀ ਜਿਹੜੇ ਇਹ ਦੁਕਾਨਾਂ, ਇਹ ਮਾਰਕੀਟ ਜਿਹੜੀਆਂ ਨੇ ਉਹਨਾਂ ਨੂੰ ਢਾਇਆ ਜਾ ਰਿਹਾ। ਤਾਂ ਤਸਵੀਰਾਂ ਸਿੱਧੀਆਂ ਜਿਹੜੀਆਂ ਨੇ ਸੈਕਟਰ ਤਰਵੰਜਾ ਚੁਰੰਜਾ ਵਿੱਚ ਬਣੀ ਜਿਹੜੀ FurnitureMarket ਹੈ ਉੱਥੋਂ ਦੀਆਂ ਨੇ। ਤਾਂ ਪੀਲਾ ਪੰਜਾ ਜਿਹੜਾ ਚੱਲ ਰਿਹਾ ਹੈ ਔਰ ਨਾਲ ਦੀ ਨਾਲ ਪੁਲਿਸ ਬਲ ਜਿਹੜਾ ਤੈਨਾਤ ਕੀਤਾ ਹੋਇਆ ਹੈ। ਵੱਡੇ ਟਰੱਕ ਭਰ ਕੇ ਇੱਥੋਂ ਸਮਾਨ ਫਿਲਹਾਲ ਜਿਹੜਾ ਹੈ ਉਹ ਦੁਕਾਨਦਾਰਾਂ ਵੱਲੋਂ ਬਾਹਰ ਤਾਂ ਕਢਵਾਇਆ ਜ਼ਰੂਰ ਜਾ ਰਿਹਾ, ਪਰ ਦੂਸਰੇ ਪਾਸੇ ਲਗਭਗ ਤਿੰਨ ਚਾਰ ਦਿਨ ਪਹਿਲਾਂ ਤੋਂ ਹੀ ਇੱਥੇ ਸਸਤੇ ਰੇਟਾਂ ਦੇ ਵਿੱਚ ਕਹਿ ਲਈਏ ਜਾਂ ਫਿਰ ਡਿਸਕਾਊਂਟ ਦੇ ਉੱਤੇ ਲੋਕਾਂ ਨੂੰ ਸਮਾਨ ਚੁਕਵਾਉਣ ਦੇ ਲਈ ਜ਼ਰੂਰ ਕਿਹਾ ਗਿਆ ਸੀਗਾ ਕਿ ਸਮਾਨ ਜਿਹੜਾ ਉਹ ਚੁੱਕਿਆ ਜਾਵੇ। ਪਰ ਦੂਸਰੇ ਪੱਧਰ ਦੇ ਉੱਪਰ ਜਿਹੜੇ ਤਮਾਮ ਸੀਨੀਅਰ ਅਧਿਕਾਰੀ ਜਿਹੜੇ ਨੇ ਉਹ ਇੱਥੇ ਮੌਜੂਦ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਇਹ ਸਾਰਾ ਆਪਰੇਸ਼ਨ ਚੱਲ ਰਿਹਾ। ਪੂਰੀ ਮਾਰਕੀਟ ਨੂੰ ਕਲੀਨ ਕਰਵਾ ਰਹੇ ਸੀਗੇ ਪੁਲਿਸ ਦੇ ਇਹ ਅਧਿਕਾਰੀ।
ਔਰ ਸੀਨੀਅਰ ਪੁਲਿਸ ਅਧਿਕਾਰੀ ਜਿਹੜੇ ਨੇ, ਉਹਨਾਂ ਦੀ ਤਹਿ ਦੇ ਵਿੱਚ ਇਹ ਪੂਰਾ ਮਾਮਲਾ ਜਿਹੜਾ ਕੀਤਾ ਜਾ ਰਿਹਾ ਸੀ। ਤਾਂ ਤਾਂ ਸੀਨੀਅਰ ਅਧਿਕਾਰੀ ਜਿਹੜੇ ਨੇ, ਉਹ ਇਸ ਜਗ੍ਹਾ ਦੇ ਉੱਪਰ ਜ਼ਰੂਰ ਤੈਨਾਤ ਨੇ। ਇੱਕ ਪਾਸੇ Chandigarh ਦੇ ਡੀਐਸਪੀ ਪੱਧਰ ਦੇ ਅਧਿਕਾਰੀ ਨੇ, ਆਈਪੀਐਸ ਪੱਧਰ ਦੇ ਅਧਿਕਾਰੀ ਨੇ ਔਰ ਉਹਨਾਂ ਦੀ ਅਗਵਾਈ ਦੇ ਵਿੱਚ ਹੀ ਇਹ ਪੂਰਾ ਆਪਰੇਸ਼ਨ ਜਿਹੜਾ ਚੱਲ ਰਿਹਾ। ਤਾਂ ਪੂਰੀ ਮਾਰਕੀਟ ਨੂੰ ਸਾਫ਼ ਕਰਵਾਇਆ ਜਾ ਰਿਹਾ ਹੈ। ਹਰੇਕ ਤਰਫ ਜਿੱਥੇ ਵੀ ਨਿਗਾਹ ਪੈਂਦੀ ਹੈ, ਇਹ ਫਰਨੀਚਰ ਦੀਆਂ ਦੁਕਾਨਾਂ ਸੀਗੀਆਂ, ਲੇਕਿਨ ਹੁਣ ਪੁਲਿਸ ਦੀ ਮਦਦ ਦੇ ਨਾਲ, ਸੀਨੀਅਰ ਅਧਿਕਾਰੀਆਂ ਦੀ ਮਦਦ ਦੇ ਨਾਲ ਇਸ ਨੂੰ ਸਾਫ਼ ਕਰਵਾਇਆ ਜਾ ਰਿਹਾ ਸੀਗਾ। ਔਰ ਖਾਸ ਤੌਰ ਦੇ ਉੱਪਰ ਲਗਭਗ ਹੁਣ ਤੱਕ ਦੀ ਜਿਹੜੀ ਤਸਵੀਰ ਹੈ ਕਿ ਸੱਠ ਪਰਸੈਂਟ ਤੋਂ ਵੀ ਜ਼ਿਆਦਾ ਦਾ ਹਿੱਸਾ ਜਿਹੜਾ ਬਿਲਕੁਲ ਬੁਲਡੋਜ਼ਰਾਂ ਦੀ ਮਦਦ ਦੇ ਨਾਲ ਸਾਫ਼ ਕਰ ਦਿੱਤਾ ਗਿਆ। ਪੀਲਾ ਪੰਜਾ ਜਿਹੜਾ ਉਹ ਪ੍ਰਸ਼ਾਸਨ ਦਾ ਚੱਲ ਰਿਹਾ, ਪਰ ਇੱਥੇ ਨਾਲ ਦੀ ਨਾਲ ਲੋਕਾਂ ਦੇ ਵਿੱਚ ਵੀ ਰੋਹ ਹੈ, ਲੋਕਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਦਰਦ ਹੈ, ਕਿਉਂਕਿ ਕਈ ਸਾਲਾਂ ਪੁਰਾਣੀ ਇਹ ਮਾਰਕੀਟ ਜਿਹੜੀ ਹੈ, ਜਿਸ ਨੂੰ ਅੱਜ ਢਾਇਆ ਗਿਆ। ਤਾਂ ਲੋਕਾਂ ਦਾ ਕਹਿਣਾ ਸੀ ਕਿ ਸਾਡਾ ਜਿਹੜਾ ਘਰ ਦਾ ਗੁਜ਼ਾਰਾ ਹੈ, ਇਹਨਾਂ ਚੀਜ਼ਾਂ ਤੋਂ ਹੀ ਚੱਲ ਰਿਹਾ, ਕਿਉਂਕਿ ਮਾਰਕੀਟ ਜਿਹੜੀ ਸੀ। ਪਰ ਦੂਸਰੀ ਤਰਫ ਪ੍ਰਸ਼ਾਸਨ ਵੱਲੋਂ ਲਗਾਤਾਰ ਇਹੀ ਕਿਹਾ ਜਾ ਰਿਹਾ ਸੀਗਾ ਕਿ ਲੰਮੇ ਸਮੇਂ ਤੋਂ ਇਹ ਚੀਜ਼ਾਂ ਪਹਿਲਾਂ ਹੀ ਕਹੀਆਂ ਗਈਆਂ ਸੀਗੀਆਂ ਕਿ ਇਸ ਨੂੰ ਖਾਲੀ ਕਰਵਾਇਆ ਜਾਵੇ, ਖਾਲੀ ਕਰ ਦਿੱਤਾ ਜਾਵੇ। ਤਾਂ ਫਿਲਹਾਲ ਦੀ ਜਿਹੜੀ ਘੜੀ ਹੈ, ਫਿਲਹਾਲ ਦੀ ਜਿਹੜੀ ਤਸਵੀਰ ਹੈ, ਲੋਕਾਂ ਦੇ ਜਿਹੜੇ ਮਨ ਨੇ, ਫਿਲਹਾਲ ਭਾਰੀ ਮਨ ਦੇ ਨਾਲ ਸਾਰਾ ਕੁਝ ਕਰਵਾਇਆ ਜ਼ਰੂਰ ਜਾ ਰਿਹਾ, ਪਰ ਫਿਰ ਵੀ ਜਿੱਥੋਂ ਤੱਕ ਜਿਹੜੀ ਸਮਾਨ ਹੈ, ਜਿੱਥੋਂ ਤੱਕ ਸਮਾਨ ਦਾ ਬਚਾਓ ਹੁੰਦਾ ਹੈ, ਬੈੱਡ ਹੋ ਜਾਣ, ਕੁਰਸੀਆਂ, ਟੇਬਲ, ਏਸੀ, ਤਾਂ ਉਹਨਾਂ ਦਾ ਬਚਾਓ ਜਿਹੜਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਪਰ ਹਜੇ ਵੀ ਦੇਖੋ, ਇੱਕ ਉਹ ਤਸਵੀਰ ਹੈ ਉਸ ਜਿੱਥੇ ਪੀਲਾ ਪੰਜਾ ਤਾਂ ਚੱਲਿਆ, ਪਰ ਅੰਦਰ ਸੋਫੇ, ਗੱਦੇ, ਫਰਿੱਜਾਂ, ਬਿਲਕੁਲ ਉਸੇ ਤਰੀਕੇ ਦੇ ਨਾਲ ਜਿਹੜਾ ਸਮਾਨ ਹੈ ਉਹ ਪਿਆ ਹੋਇਆ। ਇਸ ਦੇ ਨਾਲ ਹਾਲਾਂਕਿ ਦੁਕਾਨਦਾਰਾਂ ਦਾ ਨੁਕਸਾਨ ਤਾਂ ਜਿਹੜਾ ਉਹ ਹੋਇਆ, ਪਰ ਪ੍ਰਸ਼ਾਸਨ ਵੱਲੋਂ ਲਗਾਤਾਰ ਇਹ ਕਿਹਾ ਜਾ ਰਿਹਾ ਕਿ ਇਹ ਜ਼ਮੀਨ ਜਿਹੜੀ ਹੈ ਉਸ ਤੇ ਕਬਜ਼ਾ ਕੀਤਾ ਹੋਇਆ ਸੀ। ਕਿਉਂਕਿ ਹੁਣ ਦੇਖੋ, ਇੱਥੇ ਵੀ ਜਿਹੜੀ ਤਸਵੀਰ ਹੈ, ਇਸ ਜਗ੍ਹਾ ਦੇ ਉੱਪਰ ਵੀ ਏਸੀ ਜਿਹੜਾ ਉਹ ਪਿਆ ਹੋਇਆ। ਜਦੋਂ ਬੁਲਡੋਜ਼ਰ ਚੱਲਿਆ ਤਾਂ ਏਸੀ ਨਾਲ ਹੀ, ਔਰ ਦੂਸਰੇ ਪਾਸੇ ਸੋਫੇ ਨੇ, ਬੈੱਡ ਨੇ, ਕੁਰਸੀਆਂ ਨੇ। ਇਹ ਵੀ ਜਿਹੜੀ ਤਸਵੀਰ ਹੈ, ਕਿਉਂਕਿ ਖਾਸ ਕਰਕੇ ਇਹ ਇਸ ਕਰਕੇ ਵੀ ਅਹਿਮ ਹੈ ਕਿਉਂਕਿ ਲੋਕਾਂ ਦਾ ਜਿਹੜਾ ਕੰਮ ਇੱਥੇ ਚੱਲ ਰਿਹਾ ਸੀਗਾ, ਹਾਲਾਂਕਿ ਸਮਾਂ ਮਿਲਿਆ ਜਾਂ ਨਹੀਂ ਮਿਲਿਆ ਉਹ ਬਾਅਦ ਦੀ ਚੀਜ਼ ਹੈ, ਪਰ ਸਮਾਨ ਜਿਹੜਾ ਹੁਣ ਵਿੱਚ ਪਿਆ ਹੋਇਆ ਹੈ ਔਰ ਇਹ ਪੂਰੀ ਮਾਰਕੀਟ ਜਿਹੜੀ ਹੈ ਇਸ ਨੂੰ ਬੁਲਡੋਜ਼ਰਾਂ ਦੀ ਮਦਦ ਦੇ ਨਾਲ ਢਾਇਆ ਜਾ ਰਿਹਾ। ਤਾਂ ਹਾਲਾਂਕਿ ਲੋਕ ਜਿਹੜੇ ਨੇ ਉਹਨਾਂ ਦਾ ਕੀ ਕੁਝ ਕਹਿਣਾ, ਕੀ ਕੁਝ ਲੋਕਾਂ ਦਾ ਮਨਾਂ ਦੇ ਵਿੱਚ ਹੈ। ਤਾਂ ਕਿੰਨੇ ਕੁ ਸਾਲ ਪੁਰਾਣਾ ਇਹ ਕੰਮ ਸੀਗਾ ਜਦੋਂ ਤੁਸੀਂ ਇੱਥੇ ਸ਼ੁਰੂ ਕੀਤਾ ਦੁਕਾਨ ਜਿਹੜੀ?
ਇਹ ਤਾਂ ਜੀ ਮੇਰੇ ਪੈਦਾ ਹੋਣ ਤੋਂ ਪਹਿਲੇ ਦਾ ਹੀ, ਮੇਰੇ ਫਾਦਰ ਸਾਹਿਬ ਦਾ, ਮੇਰੇ ਦਾਦਾ ਜੀ ਦਾ ਸੀਗਾ। ਤੇ ਸ਼ੁਰੂ ਤੋਂ ਹੀ ਮਤਲਬ ਮੇਰੇ ਦਾਦਾ ਜੀ ਤੇ ਮੇਰੇ ਚਾਚਾ ਜੀ, ਮੇਰੇ ਫਾਦਰ ਸਾਰੇ ਇੱਧਰ ਹੀ ਬੈਠਦੇ ਸੀਗੇ ਤੇ ਬਚਪਨ ਤੋਂ ਮਤਲਬ ਇੱਧਰ ਹੀ ਸਾਡੀ ਯਾਦਾਂ ਜੁੜੀਆਂ। ਵੈਸੇ ਆਪ ਮੋਹਾਲੀ ਤੋਂ ਹੈਗੇ ਹਾਂ, ਆਪਾਂ ਲੋਕਲ ਹੀ ਆ ਤੇ ਉਹੀ ਬਸ ਕਿ ਹੁਣ ਥੋੜਾ ਦੁੱਖ ਤਾਂ ਹੋ ਰਹੀ ਹੈ ਮਤਲਬ।
ਪਰ ਹੁਣ ਜਿਵੇਂ ਇਹਨਾਂ ਨੇ ਕਿਹਾ ਵੀ ਪ੍ਰਸ਼ਾਸਨ ਨੇ ਕਿਹਾ ਸੀ ਪਹਿਲਾਂ ਵਾਰਨਿੰਗ ਦੇਤੀ ਸੀ, ਪਰ ਹੁਣ ਸਮਾਨ ਕਿੰਨਾ ਕੁ ਸਮਾਨ ਅੰਦਰ ਰਹਿ ਗਿਆ, ਕਿੰਨਾ ਕੁ ਸਮਾਨ ਅੰਦਰ ਨੱਪਿਆ ਗਿਆ, ਟੁੱਟ ਗਿਆ, ਕੁਰਸੀਆਂ ਸੀ, ਸੋਫੇ ਹੈ, ਸੋ ਇਹ ਕਿਤੇ ਨਾ ਕਿਤੇ ਮਨ ਨੂੰ ਹੁੰਦਾ।
ਹਾਂਜੀ, ਥੋੜਾ ਤਾਂ ਦੇਖੋ ਸਮਾਨ ਦਾ ਨੁਕਸਾਨ ਹੋਇਆ ਹੀ ਹੈ ਜੀ। ਇੱਦਾਂ ਤੇ ਸਾਰਾ ਸਮਾਨ ਕੱਢਿਆ ਵੀ ਨਹੀਂ ਜਾਂਦਾ ਤੇ ਕਿਉਂਕਿ ਇੱਦਾਂ ਤੇ ਨਹੀਂ ਹੈ ਕਿ ਥੋੜਾ ਥੋੜਾ ਸਮਾਨ ਰੱਖਿਆ ਹੁੰਦਾ, ਦੋ ਦੋ ਸਾਲ ਕਰਕੇ ਸਮਾਨ ਜਿਹੜਾ ਕਲੈਕਟ ਕੀਤਾ ਹੁੰਦਾ, ਉਹ ਚੀਜ਼ ਫਿਰ ਬਾਹਰ ਕੱਢਣ ਨੂੰ ਟਾਈਮ ਲੱਗਦਾ ਹੈਗਾ। ਸਾਰਾ ਸਮਾਨ ਤੇ ਨਹੀਂ ਗਿਆ, ਬਟ ਇਹ ਹੈ ਕਿ ਚਲੋ ਜਿੰਨਾ ਹੋ ਸਕਿਆ ਉਨਾ ਆਪਾਂ ਕੀਤਾ ਸੀਗਾ ਜੀ। ਹਾਂਜੀ।
ਤੇ ਹੁਣ ਕੀ ਇਹਨਾਂ ਨੇ ਕੋਈ ਦੱਸਿਆ ਅੱਗੋਂ ਵੀ ਮਾਰਕੀਟ ਜਿਹੜੀ ਹੁਣ ਤੋੜਤੀ ਹੈ, ਤੁਹਾਨੂੰ ਕੋਈ ਜਗ੍ਹਾ ਦੇਣਗੇ ਅੱਗੋਂ ਕਿਤੇ ਜਾਂ ਕਿਵੇਂ?
ਨਹੀਂ ਜੀ, ਕੋਈ ਕੋਈ ਉਮੀਦ ਨਹੀਂ ਹੈਗੀ ਇਹਨਾਂ ਵੱਲੋਂ। ਪਹਿਲੇ ਸੀਗੀ ਉਮੀਦ, ਬਟ ਉਹ ਵੀ ਇਹਨਾਂ ਨੇ ਰਿਜੈਕਟ ਕਰਤੀ ਹੈ। ਸੈਂਟਰ ਵੱਲੋਂ ਕੋਈ ਸੀਗੀ ਪਾਲਿਸੀ ਇਹਨਾਂ ਨੇ ਕੀਤੀ ਸੀਗੀ ਕਿ ਤੁਹਾਨੂੰ ਜਗ੍ਹਾ ਦੇਵਾਂਗੇ, ਬਟ ਉਹ ਰਿਜੈਕਟ ਹੈ। ਹਲੇ ਕੋਈ ਕੋਈ ਜਗ੍ਹਾ ਦੀ ਉਮੀਦ ਨਹੀਂ ਹੈਗੀ ਇਹਨਾਂ ਤੋਂ, ਮਤਲਬ ਕੁਝ ਵੀ ਰਿਟਰਨ ਚ ਨਹੀਂ ਹੈਗਾ ਇਹਨਾਂ ਕੋਲ, ਗੱਲਾਂ ਹੀ ਨੇ ਹਵਾ 'ਚ।
ਅੱਗੇ ਹੁਣ ਫਿਰ ਕਿਵੇਂ ਘਰ ਦਾ ਗੁਜ਼ਾਰਾ ਕਿਵੇਂ ਚੱਲੂ?
ਕੋਈ ਗੱਲ ਨਹੀਂ ਜੀ, ਚੜ੍ਹਦੀ ਕਲਾ ਹੈ ਜੀ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਵੈਸੇ ਆਪਾਂ ਹੋਰ ਵੀ ਬਿਜ਼ਨਸ ਅੱਗੇ ਐਕਸਪੈਂਡ ਕਰਾਂਗੇ। ਇਹ ਤਾਂ ਹੀ ਨਵੀਂ ਓਪਰਚੁਨਿਟੀ ਹੈਗੀ ਹੈ ਜੀ ਕਿ ਆਪਾਂ ਹੋਰ ਤਿੰਨ ਇੱਕ ਜਗ੍ਹਾ ਬੈਠਦੇ ਸੀਗੇ, ਹੁਣ ਤਿੰਨ ਜਗ੍ਹਾ ਬੈਠਾਂਗੇ। ਹੁਣ ਆਪਾਂ ਵੀ ਯੰਗ ਹੋ ਗਿਆ, ਮੇਰਾ ਬ੍ਰਦਰ ਹੈਗਾ, ਹੁਣ ਆਪਾਂ ਵੀ ਅਲੱਗ ਹੋ ਗਏ, ਯੰਗ ਹੋ ਗਏ, ਹੁਣ ਅਲੱਗ-ਅਲੱਗ ਜਗ੍ਹਾ ਤੇ ਬੈਠਾਂਗੇ। ਹੁਣ ਇੱਦਾਂ ਨਹੀਂ ਹੈਗਾ ਜੀ, ਐਕਸਪੈਂਡ ਕਰਾਂਗੇ, ਕੋਈ ਐਡੀ ਗੱਲ ਨਹੀਂ।
ਸਰਕਾਰ ਨੇ ਤਾਂ ਸਰਕਾਰ ਨੇ ਤਾਂ ਕਾਫੀ ਜਗ੍ਹਾ ਤੇ ਗਰੀਬ ਮਾਰ ਕਰੀ, ਕਿਉਂਕਿ ਇਸ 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 ਮਾਰਕੀਟ ਦੇ ਵਿੱਚ ਹਜ਼ਾਰਾਂ ਹੀ ਬੰਦਾ ਲੇਬਰ ਤਬਕੇ ਦਾ ਜੋ ਕਿ ਕੰਮ ਕਰਦਾ, ਸਾਰਾ ਬੇਰੋਜ਼ਗਾਰ ਹੋ ਗਿਆ, ਟੋਟਲੀ ਬੇਰੋਜ਼ਗਾਰ ਹੋ ਗਿਆ।
ਨਹੀਂ, ਜੇ ਆਪਾਂ ਆਈਡੀਆ ਲਾ ਕੇ ਚੱਲੀਏ ਵੀ ਇੱਕ ਦੁਕਾਨ ਦੇ ਉੱਪਰ ਕਿੰਨੇ ਕੁ ਜਾਣੇ ਮਜ਼ਦੂਰ ਹੁੰਦੇ ਸੀਗੇ ਇੱਕ ਦੁਕਾਨ ਦੇ ਉੱਤੇ?
ਘੱਟ ਤੋਂ ਘੱਟ ਵੀ ਪੰਜਾਹ ਜਣੇ ਜੀ, ਇੱਕ ਦੁਕਾਨ ਦੇ ਉੱਤੇ ਘੱਟ ਤੋਂ ਘੱਟ ਪੰਜਾਹ ਜਣੇ ਜੀ, ਪੰਜਾਹ ਜਣੇ। ਉਹ ਵੱਧ ਤੋਂ ਵੱਧ ਰੇਹੜੀ ਵਾਲੇ, ਗੱਡੀਆਂ ਵਾਲੇ, ਬਾਕੀ ਲੇਬਰ ਮਾਰਕੀਟ, ਬਹੁਤ ਬੰਦੇ ਬੇਰੋਜ਼ਗਾਰ ਹੋ ਗਏ।
ਤੇ ਕਿੰਨੀਆਂ ਦੁਕਾਨਾਂ ਸੀਗੀਆਂ ਟੋਟਲ ਮਾਰਕੀਟ?
ਇੱਕ ਸੌ ਵੀਹ ਦੁਕਾਨਾਂ
ਇੱਕ ਸੌ ਵੀਹ ਦੁਕਾਨਾਂ
ਬੇਰੋਜ਼ਗਾਰ ਹੋ ਗਈਆਂ ਸਾਰੀਆਂ।
ਲਗਭਗ।
ਸਰਕਾਰ ਕੁਛ ਨਹੀਂ ਉਮੀਦ, ਜਿਹੜੇ ਆਪ ਦੇ ਕਰਕੇ ਖਾ ਵੀ ਰਹੇ ਸੀ ਨਾ, ਸਰਕਾਰ ਨੂੰ ਟੈਕਸ ਭਰ ਰਹੇ ਸੀ, ਹੁਣ ਸਰਕਾਰ ਜਵਾਬ ਦੇਵੇ ਕਿ ਹੁਣ ਜਾਂ ਚੋਰੀਆਂ ਵਧਣਗੀਆਂ ਜਾਂ ਨੌਕਰੀ ਦੇਣ।
ਨਹੀਂ, ਫਿਰ ਇਹ ਜਿਹੜਾ ਇੱਥੇ ਮਤਲਬ ਤੁਹਾਡੇ ਬਿਜਲੀ ਦੇ ਬਿੱਲ ਬੁੱਲ ਮੀਟਰ ਲੱਗੇ ਹੋਏ ਸੀ ਸਾਰਾ ਕੁਝ,
ਸਰ, ਸਾਰੇ ਸਾਰੇ ਸਾਰਾ ਕੁਝ ਆਂਦਾ, ਮੀਟਰ ਬਿੱਲ ਆਉਂਦੇ ਆ, ਪਾਣੀ ਦਾ ਬਿੱਲ ਜਾਂਦਾ, ਸਭ ਕੁਝ ਜਾਂਦਾ, ਟੈਕਸ ਜਾਂਦਾ, ਇਨਕਮ ਟੈਕਸ ਜਾਂਦਾ ਸਰਕਾਰ ਨੂੰ ਬਕਾਇਦਾ। ਅਸੀਂ ਰਿਟਰਨਾਂ ਭਰਦੇ ਆ, ਅਸੀਂ ਗੱਡੀਆਂ ਵਾਲੇ ਆ, ਅਸੀਂ ਵੀ ਰਿਟਰਨਾਂ ਭਰਦੇ ਆ, ਟੈਕਸ ਭਰਦੇ।
ਤੇ ਫਿਰ ਕਿਵੇਂ ਇਹ ਤਾਂ ਕਹਿੰਦੇ ਸੀਗੇ ਵੀ ਮਤਲਬ ਜਬਰੀ ਕਬਜ਼ਾ ਕੀਤਾ ਹੋਇਆ, ਜ਼ਮੀਨ ਕਬਜ਼ੇ ਵਾਲੀ ਹੈ।
ਸਰ, ਉਹ ਚਲੋ ਕਬਜ਼ਾ ਕੀਤਾ ਹੋਇਆ, ਸੋਲੂਸ਼ਨ ਹੁੰਦੇ, ਬੈਠ ਕੇ ਟੇਬਲ ਟਾਕ ਹੁੰਦੀ ਆ ਹਨਾ, ਬੈਠ ਕੇ ਗੱਲਬਾਤ ਹੁੰਦੀ ਆ। ਦਾ ਇਹ ਤੁਸੀਂ ਇਹ ਦੇਖੋ, ਇੱਕ ਲੱਖ ਪਰਿਵਾਰ ਇਸ ਮਾਰਕੀਟ ਨਾਲ ਜੁੜਿਆ ਹੋਵੇ, ਇੱਕੋ ਦਮ ਬੇਰੋਜ਼ਗਾਰ ਹੋ ਜੇ, ਕੀ ਉਹਨਾਂ ਵਾਸਤੇ ਕੋਈ ਹੈਗੀ ਸਰਵਾ? ਸਰਕਾਰ ਨੂੰ ਪੁੱਛਿਆ ਜਾਵੇ ਸਵਾਲ।
ਬਿਲਕੁਲ ਬਿਲਕੁਲ, ਹਾਲਾਂਕਿ ਬਿਲਕੁਲ ਜੋ ਸਥਿਤੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਦੁਕਾਨਦਾਰ ਦੱਸ ਰਹੇ ਸੀ, ਇਹ ਪੂਰੀ ਮਾਰਕੀਟ ਤਾਂ ਇੱਕ ਸੌ ਵੀਹ ਦੁਕਾਨਾਂ ਸੀਗੀਆਂ ਔਰ ਜਿਸ ਦੇ ਵਿੱਚ ਲਗਭਗ ਪੰਜਾਹ ਦੇ ਕਰੀਬ ਜਿਹੜੇ ਕਾਮੇ ਨੇ ਉਹ ਕੰਮ ਕਰਦੇ ਇੱਕ ਦੁਕਾਨ ਦੇ ਉੱਤੇ, ਔਰ ਉਸ ਤੋਂ ਇਲਾਵਾ ਜਿਹੜੇ ਰੇਹੜੀਆਂ ਫੜੀਆਂ ਵਾਲੇ ਵੱਖਰੇ, ਗੱਡੀਆਂ ਵਾਲੇ ਜਿਨ੍ਹਾਂ ਨੇ ਸਮਾਨ ਡਿਲੀਵਰ ਕਰਨਾ ਹੁੰਦਾ, ਕਿਤੋਂ ਪੁਰਾਣਾ ਲੈ ਕੇ ਆਉਣਾ ਹੁੰਦਾ, ਫਿਰ ਰਿਪੇਅਰ ਕਰਕੇ ਛੱਡ ਕੇ ਆਉਣਾ ਹੁੰਦਾ, ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਵੀ ਕਿਤੇ ਨਾ ਕਿਤੇ ਹੁਣ ਜੋ ਹਾਲਾਤ ਬਣੇ ਨੇ, ਜਿਸ ਤਰੀਕੇ ਦੀ ਸਥਿਤੀ ਬਣੀ ਹੈ, ਉਹ ਨਾਜ਼ੁਕ ਬਣਿਆ।
ਸਰਕਾਰ ਨੇ ਨੌਕਰੀਆਂ ਤਾਂ ਦੇਣੀਆਂ ਨਹੀਂ।
ਉਹ ਫਿਰ ਤੋਂ ਇੱਕ ਵਾਰ ਫਿਰ ਤਸਵੀਰਾਂ ਦੇਖੋ, ਸੋਫੇ ਜਿਹੜੇ ਨੇ ਔਰ ਉਸੇ ਤਰੀਕੇ ਦੇ ਨਾਲ ਉਹ ਪਏ ਹੋਏ ਨੇ, ਪਰ ਪੁਲਿਸ ਦੀ ਨਫਰੀ ਤੈਨਾਤ ਕੀਤੀ ਹੋਈ ਹੈ। ਫਿਲਹਾਲ ਉਹਨਾਂ ਨੂੰ ਕਿਸੇ ਤਰੀਕੇ ਦੇ ਨਾਲ ਜਿਹੜਾ ਹੈ ਕੋਈ ਕੰਮ ਦੇ ਵਿੱਚ ਰੁਕਾਵਟ ਨਾ ਪਵੇ। ਲੋਕ ਜਿਹੜੇ ਨੇ ਉਹ ਕਿਵੇਂ ਕਿਸ ਤਰੀਕੇ ਦੇ ਨਾਲ ਕੰਮ ਚੱਲ ਰਿਹਾ, ਕਿਉਂਕਿ ਹਾਲਾਤ ਜਿਹੜੇ ਨੇ ਉਹ ਬਦ ਤੋਂ ਬਦਤਰ ਤਾਂ ਜ਼ਰੂਰ ਹੈ, ਪਰ ਜੋ ਹਾਲਾਤ ਨੇ, ਕਿਉਂਕਿ ਜਿਵੇਂ ਦੀ ਸਥਿਤੀ ਹੁਣ ਬਣੀ ਹੋਈ ਹੈ, ਜੋ ਸਥਿਤੀ ਫਿਲਹਾਲ ਦੀ ਇਸ ਤਸਵੀਰ ਦੇ ਵਿੱਚ ਕੈਦ ਹੋ ਰਹੀ ਹੈ, ਤਾਂ ਆਮ ਕਰਕੇ ਲੋਕਾਂ ਦੇ ਦਿਲਾਂ ਦੇ ਵਿੱਚ ਜਿਹੜਾ ਉਹ ਰੋਹ ਤਾਂ ਜ਼ਰੂਰ ਹੈ ਸਰਕਾਰ ਦੇ ਖਿਲਾਫ, ਪਰ ਸਮਾਨ ਜਿਹੜਾ ਉਹ ਹੁਣ ਇਸ ਜਗ੍ਹਾ ਦੇ ਉੱਪਰੋਂ ਤੋੜ ਕੇ, ਇਸ ਮਾਰਕੀਟ ਨੂੰ ਤੋੜ ਕੇ ਬਿਲਕੁਲ ਸਾਫ਼ ਕਰ ਦਿੱਤਾ ਜਾਣਾ ਔਰ ਖਤਮ ਕਰ ਦਿੱਤਾ ਜਾਣਾ। ਤਾਂ ਕਿਤੇ ਨਾ ਕਿਤੇ ਜਿਹੜੇ ਇੱਕ ਤਾਂ ਦੁਕਾਨਦਾਰ ਤਬਕਾ ਔਰ ਉਸ ਤੋਂ ਬਾਅਦ ਇੱਕ ਤਬਕਾ ਉਹ ਹੈ ਜਿਹੜਾ ਇੱਕ ਤਬਕਾ ਉਹ ਹੈ ਜਿਹੜਾ ਇੱਥੇ ਦੁਕਾਨਦਾਰ ਦੇ ਰੂਪ ਦੇ ਵਿੱਚ ਕੰਮ ਕਰਦਾ, ਔਰ ਇੱਕ ਤਬਕਾ ਜਿਹੜਾ ਉਹ ਹੈ ਜੋ ਲੇਬਰ ਦੇ ਤੌਰ ਦੇ ਉੱਪਰ ਕੰਮ ਕਰਦਾ। ਔਰ ਗੱਡੀਆਂ, ਤੁਹਾਡੀ ਦੁਕਾਨ ਸੀ ਇੱਥੇ ਜੀ,
ਮੇਰੇ ਪਾਪਾ ਦੀ ਦੁਕਾਨ ਸੀ ਜੀ। ਹਾਂਜੀ।
ਹੁਣ ਢਾਹ ਦਿੱਤੀ ਗਈ ਆ, ਕੀ ਸਥਿਤੀ ਕੀ ਲੱਗਦੀ ਹੈ, ਕੀ ਸਿਚੁਏਸ਼ਨ ਤੁਹਾਨੂੰ ਲੱਗਦਾ ਵੀ ਜੋ
ਸਿਚੁਏਸ਼ਨ ਤਾਂ ਇਹੀ ਹੈ ਜੀ, ਪੱਚੀ ਪੱਚੀ ਤੀਹ ਤੀਹ ਸਾਲ ਲੱਗ ਗਏ ਸਾਨੂੰ ਕੰਮ ਕਾਰ ਖੜੇ ਕਰਦਿਆਂ ਤੇ ਇਹਨਾਂ ਨੇ ਪੰਜ ਮਿੰਟ ਲਾਏ ਆ ਸਾਡੀ ਦੁਕਾਨ ਤੋੜਦਿਆਂ ਨੂੰ। ਜਿੰਨਾ ਸਮਾਨ ਰਾਤ ਤੱਕ ਸੇਲ ਕਰ ਸਕਦੇ ਸੀ ਕਰ ਲਿਆ, ਜਿੰਨਾ ਬਚਾ ਸਕਦੇ ਸੀ ਬਚਾ ਲਿਆ। ਹੁਣ ਬਸ ਦੇਖਾਂਗੇ, ਜਿੰਨੇ ਪਹਿਲੇ ਸਾਲ ਲੱਗੇ ਖੜਾ ਕਰਨ ਨੂੰ, ਹੁਣ ਫੇਰ ਸਾਲ ਲੱਗਣਗੇ ਜੀ ਸਾਨੂੰ ਕੰਮ ਖੜਾ ਕਰਨ ਨੂੰ ਮੁੜ ਤੋਂ।
ਨੁਕਸਾਨ ਹੋ ਗਿਆ ਹੁਣ ਜੋ ਇੱਥੇ ਬੁਲਡੋਜ਼ਰ ਜੋ
ਤਾਂ ਤੁਹਾਡੇ ਸਾਹਮਣੇ ਹੈ ਜੀ, ਹਜੇ ਸਮਾਨ ਪਿੱਛੇ ਗਡਾਊਨ 'ਚ ਵੀ ਬਹੁਤ ਪਿਆ ਸੀਗਾ ਤੇ ਹਜੇ ਹੁਣ ਸੜਕਾਂ ਤੇ ਵੀ ਸਮਾਨ ਕੱਢਿਆ। ਹੁਣ ਪਤਾ ਨਹੀਂ ਕਿੰਨਾ ਕੁ ਆਪਾਂ ਲੈ ਕੇ ਜਾ ਪਾਉਂਦੇ ਆ, ਕਿੰਨਾ ਕੁ ਨਹੀਂ ਲੈ ਕੇ ਜਾ ਪਾਉਂਦੇ ਜੀ।
ਆਈਡੀਆ ਜੇ ਇੱਕ ਐਸਟੀਮੇਟ ਜਾਂ ਹੁੰਦਾ ਵੀ ਇੰਨੇ ਕੁ ਲੱਖ ਦਾ ਨੁਕਸਾਨ ਹੋ ਗਿਆ ਜਾਂ ਇੰਨਾ ਕੁ ਬਚ ਗਿਆ,
ਇੱਦਾਂ ਤਾਂ ਹੀ ਹਜੇ ਸਾਨੂੰ ਮੌਕਾ ਮਿਲਿਆ ਨਹੀਂ ਬਹਿ ਕੇ, ਦੋ ਹਫ਼ਤਾ ਹੀ ਲਾ ਲਓ ਸਾਨੂੰ ਇਹ ਸਭ ਕੰਮਾਂ ਨੂੰ ਹੋ ਗਿਆ ਕਿ ਕਿਉਂਕਿ ਰਾਤ ਕਦੇ ਸਮਾਨ ਚੋਰੀ ਹੋ ਜਾਂਦਾ ਜੀ, ਕਦੇ ਕੁਝ ਹੋ ਜਾਂਦਾ ਹੈ, ਦਿਨ ਰਾਤ ਸਾਨੂੰ ਇੱਥੇ ਹੀ ਹੋ ਗਿਆ, ਬਸ ਆਪਣਾ ਸਮਾਨ ਬਚਾਉਂਦੇ ਹੀ ਲੱਗੇ ਹੋਏ ਆ ਜੀ ਹਫ਼ਤੇ ਤੋਂ।
ਕੋਈ ਸਰਕਾਰ ਨੇ ਓਪਰਚੁਨਿਟੀ ਦਿੱਤੀ ਅੱਗੋਂ ਵੀ ਜਗ੍ਹਾ ਦੇ ਦਾਂਗੇ ਜਾਂ ਨਹੀਂ?
ਨਹੀਂ, ਹਜੇ ਤੱਕ ਕੁਝ ਨਹੀਂ ਹੈ ਜੀ, ਹਜੇ ਤੱਕ ਕੁਝ ਨਹੀਂ ਹੈ।
ਤਾਂ ਬਿਲਕੁਲ ਜੋ ਸਥਿਤੀ ਜਿਹੜੀ ਹੈ ਉਸ ਮੁਤਾਬਕ ਇਹ ਪੂਰਾ ਅ, ਪ੍ਰਕਿਰਿਆ ਜਿਹੜੀ ਹੈ, ਕਾਨੂੰਨੀ ਪ੍ਰਕਿਰਿਆ ਕਹਿ ਲਈਏ ਜਾਂ ਜੋ ਆਦੇਸ਼ ਸਰਕਾਰਾਂ ਦੇ ਸੀਗੇ, ਜੋ ਕਾਨੂੰਨ ਦੇ ਮੁਤਾਬਕ ਜੋ ਨਿਰਦੇਸ਼ ਦਿੱਤੇ ਗਏ ਸੀ, ਉਸ ਮੁਤਾਬਕ ਮਾਰਕੀਟ ਤਾਂ ਜ਼ਰੂਰ ਢਾਹ ਦਿੱਤੀ ਗਈ ਹੈ, ਪਰ ਹਾਲਾਂਕਿ ਸਥਿਤੀ ਜਿਹੜੀ ਹੈ ਉਹ ਗਮਗੀਨ ਬਣੀ ਹੋਈ ਹੈ। ਪਰਿਵਾਰਾਂ ਦੇ ਵਿੱਚ ਰੋਹ ਤਾਂ ਜ਼ਰੂਰ ਹੈ, ਕਿਉਂਕਿ ਕਿੰਨੇ ਸਾਲ ਲਗਾ ਕੇ, ਅ, ਜਿਸ ਤਰੀਕੇ ਦੇ ਨਾਲ ਵੀਰ ਦੱਸ ਰਿਹਾ ਸੀ ਦੁਕਾਨਦਾਰ ਵੀ ਇੰਨੇ ਸਾਲ ਲਗਾ ਕੇ ਅਸੀਂ ਇਹ ਕੰਮ ਕੀਤਾ ਔਰ ਪੰਜ ਮਿੰਟ ਦੇ ਬਾਅਦ ਬੁਲਡੋਜ਼ਰ ਚੱਲਿਆ ਔਰ ਪੂਰਾ ਅ, ਜਿਹੜੀ ਮਾਰਕੀਟ ਹੈ, ਪੂਰੀਆਂ ਦੁਕਾਨਾਂ ਜਿਹੜੀਆਂ ਨੇ ਉਹ ਤਹਿਸ ਨਹਿਸ ਕਰ ਦਿੱਤੀਆਂ ਔਰ ਸਮਾਨ ਜਿਹੜਾ ਬਚਿਆ ਹੈ, ਉਹ ਅਲੱਗ ਹੈ, ਜਿਹੜਾ ਅੰਦਰ ਨੁਕਸਾਨਿਆ ਗਿਆ ਉਹ ਅਲੱਗ ਹੈ। ਪਰ ਇਹ ਸਭ ਦੇ ਵਿੱਚ ਅਗਲੀ ਤਸਵੀਰ ਕੀ ਨਿਕਲਦੀ ਹੈ, ਇਹ ਹਾਲਾਂਕਿ ਦੇਖਣਾ ਹੋਵੇਗਾ। ਕੈਮਰਾ ਪਰਸਨ ਤਨਜੇ ਸ਼ਰਮਾ ਦੇ ਨਾਲ ਮਨਜੋਤ ਸਿੰਘ ਕੰਗ, PTC News, ਮੋਹਾਲੀ।